ਮੈਂ ਲਛਮਣ ਸਿੰਘ ਚੱਕ ਅਲੀ ਸ਼ੇਰ, ਜ਼ਿਲ੍ਹਾ ਜਨਰਲ ਸਕੱਤਰ ਭਾਰਤੀ ਯੂਨੀਅਨ ਏਕਤਾ ਡਕੌਂਦਾ। ਅੱਜ ਅਸੀਂ ਚੱਕ ਅਲੀ ਸ਼ੇਰ ਖੜ੍ਹੇ ਹਾਂ ਖੇਤਾਂ ਦੇ ਵਿੱਚ, ਜਿੱਥੋਂ ਅੱਜ ਅੱਗ ਲੱਗਣ ਨਾਲ ਪੰਜਾਹ ਸੱਠ ਕਿੱਲੇ ਸ਼ੱਕਰ ਦੇ ਅਤੇ ਇੱਕ ਗਰੀਬ ਕਿਸਾਨ ਭਾਵੇ ਦਾ ਬਿੰਦਰ ਸਿੰਘ, ਪਾਲਾ ਸਿੰਘ, ਸਨੋਪ ਸਵਰਨ ਸਿੰਘ ਦੇ ਗਿਆਰਾਂ ਸਾਢੇ ਗਿਆਰਾਂ ਕਿੱਲੇ ਨੇ ਜਿਹੜੇ ਮੱਚ ਕੇ ਕਣਕ ਦੇ ਤਬਾਹ ਹੋ ਗਏ। ਗਰੀਬ ਕਿਸਾਨ ਹੈ। ਢਾਈ ਏਕੜ ਦੇ ਲਗਭਗ ਕਣਕ ਕੁਲਵਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਦੀ ਮੱਚ ਗਈ। ਜਦੋਂ ਅਸੀਂ ਕਹਿੰਦੇ ਆ ਸਰਕਾਰ ਨੂੰ ਕਿ ਬਿਜਲੀ ਬੋਰਡ ਆ ਜਿਹੜਾ ਪਹਿਲਾਂ ਅੱਜ ਤੋਂ ਮਹੀਨਾ ਪਹਿਲਾਂ ਲਿਖ ਲਿਖ ਕੇ ਪਾਈ ਜਾਂਦਾ ਕਿ ਕਿੱਥੇ ਤਾਰਾਂ ਢਿੱਲੀਆਂ ਨੇ, ਉਹ ਸਾਨੂੰ ਦੱਸਣ, ਪਰ ਅੱਜ ਅਸੀਂ ਨੇ ਬਿਜਲੀ ਬੋਰਡ ਵਾਲਿਆਂ ਨੂੰ ਬਹੁਤ ਜ਼ੋਰ ਲਾਇਆ ਵੀ ਦਸ ਮਿੰਟ ਲਾਈਟ ਛੱਡ ਦਿਓ, ਅਸੀਂ ਪਾਣੀ ਦਾ ਪ੍ਰਬੰਧ ਕਰਕੇ ਡੱਗੀਆਂ ਭਰ ਕੇ ਅੱਗ ਤੇ ਕੰਟਰੋਲ ਕਰ ਲਈ। ਉਹਨਾਂ ਨੇ ਵੀ ਕੋਈ ਸੁਣੀ ਨਹੀਂ, ਸਰਕਾਰ ਨੇ ਵੀ ਕੋਈ ਸੁਣੀ ਨਹੀਂ। ਇਹ ਸਰਕਾਰ ਦਾ ਹੱਕ ਬਣਦਾ ਕਿ ਯੋਗ ਮੁਆਵਜ਼ਾ ਦੇਵੇ ਕਿਸਾਨ ਨੂੰ। ਸਿਰਫ ਕਿਸਾਨ ਖੇਤੀ ਠੇਕੇ ਤੇ ਲੈ ਕੇ ਕਰਦਾ ਸੀਗਾ, ਜਿਹਦੇ ਵਿੱਚੋਂ ਬਾਰਾਂ ਦੇ ਵਿੱਚੋਂ ਡੇਢ ਏਕੜ ਤੋਂ ਵੀ ਘੱਟ ਕਣਕ ਬਚੀ ਹੈ, ਬਾਕੀ ਸਾਰੀ ਸੜ ਕੇ ਤਬਾਹ ਹੋ ਗਈ ਪੁੱਤਾਂ ਵਾਂਗੂ ਪਾਲੀ ਹੋਈ। ਕਿਸਾਨ ਜਾਵੇ ਵੀ ਕਿੱਧਰ? ਪਹਿਲਾਂ ਗੜਿਆਂ ਦੇ ਕਹਿਰ ਨੇ ਬਹੁਤ ਥਾਵਾਂ ਦੇ ਵਿੱਚ ਫਸਲਾਂ ਨੇ ਜਿਹੜੇ ਕਿਸਾਨ ਨੇ ਤਬਾਹ ਕਰਤੀਆਂ। ਹੁਣ ਅੱਗ ਦੀ ਲਪੇਟ ਵਿੱਚ ਆਉਣ ਨਾਲ ਪੰਜਾਬ ਅਤੇ ਹਰਿਆਣੇ ਦੀ ਹੱਦ ਤੇ ਪੰਜਾਹ ਪਚਵੰਜਾ ਕਿੱਲੇ ਹਰਿਆਣੇ ਦੇ ਨਾਲ ਦੀ ਨਾਲ ਅਤੇ ਪੰਜਾਬ ਦੇ ਪੈਂਤੀ ਛੱਤੀ ਕਿੱਲੇ ਸ਼ੱਕੜ, ਗਿਆਰਾਂ ਬਾਰਾਂ ਕਿੱਲੇ ਕਿਸਾਨ ਦੇ ਨੇ ਜਿਹੜੇ ਉਹ ਸੜ ਕੇ ਸਵਾਹ ਹੋ ਗਏ ਕਣਕ ਖੜ੍ਹੀ ਤੇ। ਸਰਕਾਰ ਇੱਕ ਪਾਸੇ ਦਮਗਜੇ ਮਾਰਦੀ ਹੈ ਕਿ ਕਿਸਾਨਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਜਦੋਂ ਅਸੀਂ ਸ਼ੱਕਰ ਨੂੰ, ਝੋਨੇ ਦੇ ਨੂੰ ਅੱਗ ਲਾਉਂਦੇ ਹਾਂ, ਉਦੋਂ ਸੈਟੇਲਾਈਟ ਰਾਹੀਂ ਦਿਸ ਜਾਂਦਾ ਇਹਨਾਂ ਨੂੰ। ਅੱਜ ਸਰਕਾਰੀ ਅਮਲੇ ਦਾ ਕੋਈ ਵੀ ਮੁਲਾਜ਼ਮ, ਕੋਈ ਵੀ ਅਮਲਾ ਫੈਲਾ, ਨਾ ਬ੍ਰਿਗੇਡ ਦੀਆਂ ਗੱਡੀਆਂ, ਨਾ ਕੋਈ ਹੋਰ ਪ੍ਰਬੰਧ ਕਰਿਆ ਗਿਆ। ਕਿਸਾਨਾਂ ਨੇ ਆਪ ਹੀ ਜਾਨ ਜੋਖਮ ਦੇ ਵਿੱਚ ਪਾ ਕੇ ਟਰੈਕਟਰਾਂ ਨਾਲ ਢੋਲ ਭਰ ਕੇ ਉਹਨਾਂ ਨਾਲ ਅੱਗ ਤੇ ਕਾਬੂ ਪਾਇਆ, ਨਹੀਂ ਹੋਰ ਵੱਡੀ ਪੱਧਰ ਤੇ ਨੁਕਸਾਨ ਹੋ ਜਾਂਦਾ। ਤੇਜ਼ੀ ਨਾਲ ਫੈਲ ਰਹੀ ਹੈ ਚੱਕ ਅਲੀ ਸ਼ੇਰ ਅਤੇ ਬਾਦਲਗੜ੍ਹ ਹਰਿਆਣੇ ਦੇ ਬਾਰਡਰ ਤੇ। ਇਹ ਵਾਰ ਰੇਤਾ ਬਣਾ ਦਿਓ ਕਹਿੰਦੇ ਤਾਂ ਉਹ ਲੈ ਗਏ ਉਧਰ ਆਉਂਦਾ ਆਉਂ ਕਰਤਾ ਕਰਤਾ ਅੱਗਾ ਹਰਿਆਣੇ ਵੱਲ ਟੱਪ ਗਈ।
ਦੋ ਤਿੰਨ ਨਾਲੇ ਇਕੱਠੀ ਕਿਤੇ।
ਹੋ ਗਈ ਕੰਟਰੋਲ, ਰੁਕ ਗਈ, ਰੁਕ ਗਈ।
ਹੋ ਟੱਪ ਗਿਆ ਇੱਕ ਤਾਂ ਹੋ।
ਚਲਾਈ।